Dubai ਸਭ ਤੋਂ ਪਹਿਲੇ ਦਿਨ ਤੋਂ ਹੀ ਟੈਕਨੋਲੋਜੀ ਦੇ ਵਿੱਚ ਬਹੁਤ ਜ਼ਿਆਦਾ ਐਡਵਾਂਸ ਚੱਲ ਰਿਹਾ ਤੇ ਉਸੇ ਦੀ ਹੀ ਅੱਜ ਐਗਜ਼ਾਮਪਲ ਅਸੀਂ ਇੱਥੇ ਸ਼ੇਅਰ ਕਰਨ ਲੱਗੇ ਹਾਂ। ਮੈਂ ਇਸ ਟਾਈਮ ਦੁਬਈ ਆ, A I festival attend ਕਰਨ ਆਇਆ ਸੀ ਤੇ ਇਹ A I festival ਤੁਸੀਂ ਇਹ ਦੇਖੋ ਕਿ ਪਹਿਲਾਂ ਹਜੇ ਅ, ਦੋ ਹਜ਼ਾਰ ਚੌਵੀ ਵਾਲਾ ਅਕਤੂਬਰ 'ਚ ਹੋਇਆ ਸੀ ਤੇ ਹੁਣ ਅਪ੍ਰੈਲ ਦੇ ਵਿੱਚ ਫੇਰ ਹੋ ਰਿਹਾ, ਜਿੱਥੇ ਸਾਰੀ ਦੁਨੀਆ ਤੋਂ A I ਦੀਆਂ ਇਨੋਵੇਸ਼ਨਸ, ਕੀ ਕੀ ਹੋ ਰਿਹਾ, ਕੀ ਕੀ ਏਜੰਟਸ ਦੇ ਵਿੱਚ ਕੰਮ ਹੋ ਰਿਹਾ, ਐਲ ਐਲ ਐਮ ਦੇ ਵਿੱਚ ਕੀ ਹੋ ਰਿਹਾ, ਏਜੈਂਟਿਕ A I ਦੇ ਵਿੱਚ ਕੀ ਹੋ ਰਿਹਾ, ਉਹ ਸਾਰਾ ਕੁਝ ਜਿਹੜਾ ਕੰਮ ਹੈ ਉਹ ਕਵਰ ਕੀਤਾ ਜਾ ਰਿਹਾ ਹੈਗਾ। ਤੇ ਅ, ਆਪਾਂ ਤੁਹਾਨੂੰ ਇੱਥੇ ਲੈ ਕੇ ਚੱਲਾਂਗੇ, ਤੁਹਾਨੂੰ ਦੱਸਾਂਗੇ ਕਿਸ ਲੈਵਲ ਦੀ ਇਨੋਵੇਸ਼ਨ ਹੈ ਜਿਹੜੀ ਉਹ ਵਰਲਡ ਲੈਵਲ ਤੇ ਚੱਲ ਰਹੀ ਹੈ ਤੇ ਆਪਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਕੀ ਸਿੱਖਣਾ ਚਾਹੀਦਾ ਤੇ ਕੀ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਇੰਪਰੂਵ ਕਰਨਾ ਚਾਹੀਦਾ ਤਾਂ ਜੋ ਆਪਾਂ ਵੀ ਅੱਗੇ ਫਿਊਚਰ ਲਈ ਰੈਡੀ ਰਹਿ ਸਕੀਏ। ਆਓ ਆਪਾਂ A I festival ਨੂੰ ਐਕਸਪਲੋਰ ਕਰਦੇ ਹਾਂ ਇਕੱਠੇ ਅੱਜ ਦੁਬਈ ਤੋਂ। ਸੋ ਆਪਾਂ ਅ, ਤੁਹਾਨੂੰ ਇਸ ਫੈਸਟੀਵਲ ਦਾ ਪੂਰਾ ਟੂਰ ਦਿੰਨੇ ਆ, ਪਰ ਉਸ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਕਿ Dubai A I festival ਹੈ ਕੀ, ਹਨਾ, ਇਹ ਕਿੰਨਾ ਕੁ ਇੰਪੋਰਟੈਂਟ ਹੈ, ਕਿੰਨੀ ਕੁ ਜ਼ਰੂਰੀ ਚੀਜ਼ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣ ਕੇ ਬਹੁਤ ਹੈਰਾਨੀ ਹੋਊਗੀ ਕਿ A I ਨੂੰ ਲੈ ਕੇ ਦੁਬਈ ਜਾਂ U A E ਬਹੁਤ ਜ਼ਿਆਦਾ ਸੀਰੀਅਸ ਹੈ ਤੇ ਇਹ ਆਪਾਂ ਨੂੰ ਇੱਥੋਂ ਪਤਾ ਲੱਗਦਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੇ ਆਪਦਾ ਇੱਕ ਆਫੀਸ਼ੀਅਲ ਮਿਨਿਸਟਰ ਹੀ ਅਨਾਉਂਸ ਕਰਤਾ ਸੀ, ਜਿਹੜਾ ਕਿ ਦੁਨੀਆ ਦਾ ਫਸਟ ਮਿਨਿਸਟਰ ਸੀ ਜਿਹੜਾ ਸਟੇਟ ਆਫ A I ਤੇ ਕੰਮ ਕਰ ਰਿਹਾ। ਦੂਸਰੀ ਮੇਨ ਚੀਜ਼, U A E ਦੀ ਇਹ ਸਟ੍ਰੈਟਜੀ ਹੈ ਕਿ ਦੋ ਹਜ਼ਾਰ ਇਕੱਤੀ ਦੇ ਵਿੱਚ ਇਹ ਗਲੋਬਲ ਲੀਡਰ ਬਣਨਾ ਚਾਹੁੰਦੇ ਨੇ A I ਦੇ ਵਿੱਚ। ਤੀਸਰੀ ਮੇਨ ਚੀਜ਼, U A E ਦੇ ਵਿੱਚ ਇੱਕ ਡੈਡੀਕੇਟਿਡ ਯੂਨੀਵਰਸਿਟੀ ਵੀ ਸੈਟਅਪ ਹੋ ਚੁੱਕੀ ਹੈ, ਜੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਸੈਟਅਪ ਹੋਈ ਸੀ, ਜਿਹੜੀ ਮੁਹੰਮਦ ਬਿਨ ਜ਼ੈਦ ਯੂਨੀਵਰਸਿਟੀ ਆਫ A I ਹੈ, ਜਿਹੜੀ ਕਿ ਗ੍ਰੈਜੂਏਟ ਲੈਵਲ ਕੋਰਸਿਸ ਵੀ ਦੇ ਰਹੀ ਹੈ A I ਤੇ। ਹੁਣ ਇਹ ਤਾਂ ਸੀ ਕਿ ਦੁਬਈ ਅ, ਕਿੰਨਾ ਸੀਰੀਅਸ ਹੈ A I ਨੂੰ ਲੈ ਕੇ। ਹੁਣ ਇਹ ਸਮਝਦੇ ਹਾਂ ਕਿ Dubai A I Week ਹੈ ਕੀ ਸੀ। ਤਾਂ Dubai A I Week ਇਹ ਪਿਛਲੇ ਸਾਲ ਵੀ ਹੋਈ ਸੀ, ਪਰ ਐਤਕੀਂ ਇਹਨਾਂ ਨੇ ਅੱਠ ਮਹੀਨਿਆਂ ਬਾਅਦ ਹੀ ਇਹ ਕਰਤੀ ਹੈ, ਕਿਉਂਕਿ ਜੋ A I the speed ਚੱਲ ਰਹੀ ਹੈ, ਇਹਨਾਂ ਨੂੰ ਇਹ ਹੈ ਕਿ ਅਸੀਂ ਪਿੱਛੇ ਨਾ ਰਹਿ ਜਾਈਏ। ਤਾਂ ਅਪ੍ਰੈਲ ਇੱਕੀ ਤੋਂ ਲੈ ਕੇ ਅਪ੍ਰੈਲ ਪੱਚੀ ਤੱਕ ਦੁਬਈ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਵੈਂਟਸ ਸੀ। ਕੁਝ ਇਵੈਂਟਸ ਇਨਵਾਈਟ ਓਨਲੀ ਸੀ, ਕੁਝ ਇਵੈਂਟਸ ਪਬਲਿਕ ਲਈ ਵੀ ਖੁੱਲ੍ਹੇ ਸੀ। ਸਾਨੂੰ ਕੁਝ ਇਵੈਂਟਸ 'ਤੇ ਅਸੈਸ ਮਿਲ ਗਿਆ ਸੀ ਕਿਉਂਕਿ ਅਸੀਂ A I 'ਤੇ ਕੰਮ ਕਰਦੇ ਹਾਂ ਤਾਂ ਕਰਕੇ। ਪਰ ਮੋਟੇ-ਮੋਟੇ ਇਹਦੇ ਵਿੱਚ ਪ੍ਰੋਮਪਟ ਇੰਜੀਨੀਅਰਿੰਗ ਦੀ ਚੈਂਪੀਅਨਸ਼ਿਪ ਚੱਲ ਰਹੀ ਸੀ, ਮਸ਼ੀਨਸ can see the summit ਚੱਲ ਰਹੀ ਸੀ, Dubai A I festival ਚੱਲ ਰਿਹਾ ਸੀ ਅਤੇ ਦੁਬਈ ਅਸੈਂਬਲੀ ਫੋਰ A I ਚੱਲ ਰਹੀ ਸੀ। ਕੁਝ ਇਵੈਂਟਸ ਸੀ ਜਿਹੜੇ ਉਹ ਟੋਪ ਲੀਡਰਸ ਦੇ ਹੀ ਸੀ, ਜਿੱਥੇ ਉਹ ਬਹਿ ਕੇ A I 'ਤੇ ਡਿਸਕਸ਼ਨਸ ਕਰ ਰਹੇ ਸੀ। ਤਾਂ ਇਹ ਤਾਂ ਸੀ ਕੀ ਹੈ Dubai A I Week. ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਫੈਸਟੀਵਲ 'ਤੇ। ਜਦੋਂ ਆਪਾਂ ਇਸ ਫੈਸਟੀਵਲ 'ਤੇ ਐਂਟਰ ਕਰਦੇ ਹਾਂ ਤਾਂ ਆਪਣੀ ਰਜਿਸਟ੍ਰੇਸ਼ਨਸ, ਬੈਜਿਸ ਆ ਜਿਹੜੇ ਉਹ ਆਪਾਂ ਕਲੈਕਟ ਕਰਨ ਤੋਂ ਬਾਅਦ ਆਪਾਂ ਐਂਟਰ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਅਲੱਗ-ਅਲੱਗ ਕੰਟਰੀਜ਼ ਤੋਂ ਬੰਦਿਆਂ ਨੇ ਉੱਥੇ ਆਪਦੇ ਪ੍ਰੋਡਕਟ ਡਿਸਪਲੇ ਕੀਤੇ ਹੋਏ ਆ, ਜਿਹਦੇ ਵਿੱਚ ਇੱਕ ਆਪਣੇ ਗੂੰਗੇ ਬਹਿਰੇ ਅ, ਬੰਦਿਆਂ ਲਈ ਪ੍ਰੋਡਕਟ ਸੀ, ਰਾਈਟ, ਕਿ ਉਹਨਾਂ ਨੂੰ ਜੋ ਬੋਲਣਾ ਚਾਹੁੰਦੇ ਆ ਉਹ ਏ ਆਈ ਟਰਾਂਸਲੇਟ ਕਰਕੇ ਸਾਈਨ ਲੈਂਗੁਏਜ ਦੇ ਵਿੱਚ ਸਮਝਾਏਗੀ। ਇੱਦਾਂ ਦੇ ਮੌਕ ਏ ਆਈ ਇੰਟਰਵਿਊ ਦਾ ਇੱਕ ਪ੍ਰੋਡਕਟ ਸੀ Xenhire, ਜੋ ਇੰਡੀਅਨ ਬੰਦਿਆਂ ਨੇ ਬਣਾਇਆ ਹੋਇਆ ਸੀ। ਏ ਆਈ ਤੁਹਾਡੀਆਂ ਮੌਕ ਇੰਟਰਵਿਊਜ਼ ਲਊਗੀ। ਉਸ ਤੋਂ ਬਾਅਦ ਹੋਰ ਬਹੁਤ ਪ੍ਰੋਡਕਟ ਸੀ ਜਿਹੜੇ ਡਿਫਰੈਂਟ ਡਿਫਰੈਂਟ ਸੀ, ਜਿਹਦੇ 'ਚ ਟੋਪ ਕੰਪਨੀਜ਼, ਈਵਨ ਮਾਈਕਰੋਸਾਫਟ, ਵਰਸਲ, ਇੱਦਾਂ ਦੀਆਂ ਕੰਪਨੀਜ਼ ਵੀ ਸੀ ਜਿਹੜੀਆਂ ਉੱਥੇ ਆਈਆਂ ਹੋਈਆਂ ਸੀ। ਥੋੜ੍ਹਾ ਆਪਾਂ ਅੱਗੇ ਹੋਰ ਇਹਨੂੰ ਐਕਸਪਲੋਰ ਕਰਦੇ ਹਾਂ ਤਾਂ ਉੱਥੇ ਆਪਾਂ ਨੂੰ ਇਹ ਪਤਾ ਲੱਗਦਾ ਕਿ ਦੁਬਈ ਦੇ ਵਿੱਚ ਇੱਕ ਦੁਬਈ ਏ ਆਈ ਕੈਂਪਸ ਨਾਂ ਦਾ ਇਨੀਸ਼ੀਏਟਿਵ ਚੱਲ ਰਿਹਾ, ਜਿੱਥੇ ਉਹ ਤੁਹਾਨੂੰ ਗਾਈਡ ਕਰਦੇ ਨੇ ਏ ਆਈ ਦੇ ਵਿੱਚ ਅੱਗੇ ਸਿੱਖਣ ਨੂੰ, ਪੜ੍ਹਨ ਨੂੰ। ਇੱਥੋਂ ਬਹੁਤ ਕੁਛ ਕਲੈਕਟ ਕੀਤਾ, ਬਹੁਤ ਕੁਛ ਸਿੱਖਿਆ, ਬਹੁਤ ਡਿਸਕਸ਼ਨਸ ਹੋਈਆਂ ਅਤੇ ਮੈਨੂੰ ਲੱਗਦਾ ਕਿ ਹਰ ਕੰਟਰੀ ਦਾ ਬੰਦਾ ਸਾਨੂੰ ਉੱਥੇ ਮਿਲਿਆ, ਰਾਈਟ? ਤਾਂ ਨੈਟਵਰਕਿੰਗ ਲਈ ਵੀ ਬਹੁਤ ਚੰਗਾ ਈਵੈਂਟ ਸੀ ਜਿਹੜਾ ਸਾਨੂੰ ਇਹ ਲੱਗਿਆ। ਉਸ ਤੋਂ ਬਾਅਦ ਅਸੀਂ ਮੂਵ ਹੋਏ Main ਸਟੇਜ ਵੱਲ। Main ਸਟੇਜ 'ਤੇ ਟੋਪ ਸਪੀਕਰਸ ਸੀ ਜਿਹੜੇ ਬਹਿ ਕੇ ਡਿਸਕਸ਼ਨਸ ਹੋ ਰਹੀਆਂ ਸੀ। ਹੈਵੀਲੀ ਡਿਸਕਸ਼ਨਸ ਹੋ ਰਹੀਆਂ ਨੇ ਹੈਲਥ ਕੇਅਰ ਦੇ ਵਿੱਚ, ਐਵੀਏਸ਼ਨ ਦੇ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ ਏ ਆਈ ਦੀ ਕੀ ਇੰਪੈਕਟ ਆਊ। ਏ ਆਈ ਰੈਗੂਲੇਸ਼ਨ 'ਤੇ ਬਹੁਤ ਵੱਡੀ ਚਰਚਾ ਹੋ ਰਹੀ ਹੈ ਕਿ ਏ ਆਈ ਨੂੰ ਰੈਗੂਲੇਟ ਕਿਵੇਂ ਕੀਤਾ ਜਾਊਗਾ। ਸ਼ਾਇਦ ਆਪਣੇ ਇੱਥੇ ਉਹ ਨਹੀਂ ਹੁੰਦੀ, ਪਰ ਉੱਥੇ ਇਹ ਸਾਰੀਆਂ ਡਿਸਕਸ਼ਨਸ ਹੋ ਰਹੀਆਂ ਸੀ। ਉਹ ਈਵੈਂਟ ਅਟੈਂਡ ਕੀਤਾ, ਉਹਦੀ ਮੈਂ ਕੁਝ ਕਲਿੱਪਸ ਇੱਥੇ ਲਗਾ ਵੀ ਦਊਂਗਾ। ਉਸ ਤੋਂ ਬਾਅਦ ਅਸੀਂ, ਮਤਲਬ ਮੈਂ ਥੋੜ੍ਹਾ ਹੈਰਾਨ ਵੀ ਰਹਿ ਗਿਆ ਸੀ, ਉੱਥੇ ਪੋਡਕਾਸਟ ਸਟੂਡੀਓਜ਼ ਬਣੇ ਹੋਏ ਸੀ। ਦਾ ਐਂਟਰਪ੍ਰਨਰ ਬਹੁਤ ਵੱਡਾ ਨਾਮ ਹੈ, ਬਹੁਤ ਵੱਡਾ ਮੀਡੀਆ ਹਾਊਸ ਹੈ ਬਿਜ਼ਨਸਿਸ ਦੇ ਵਿੱਚ, ਰਾਈਟ? ਜੇ ਤੁਸੀਂ ਦੇਖੋਗੇ ਤਾਂ ਉਹਨਾਂ ਦਾ ਉੱਥੇ ਪੋਡਕਾਸਟ ਸਟੂਡੀਓ ਬਣਿਆ ਸੀ, ਜਿੱਥੇ ਉਹ ਜੋ ਵੀ ਉੱਥੇ ਟੋਪ ਏ ਆਈ ਇਨੋਵੇਟਰਸ ਆਏ ਹੋਏ ਸੀ, ਉਹਨਾਂ ਨਾਲ ਬਹਿ ਕੇ ਗੱਲ ਹੋ ਰਹੀ ਸੀ। ਹੋਰ ਉੱਥੇ ਕਈ ਪੋਡਕਾਸਟ ਸਟੂਡੀਓਜ਼ ਬਣੇ ਹੋਏ ਸੀ। ਤਾਂ ਓਵਰਆਲ ਬਹੁਤ ਹੀ ਚੰਗਾ ਐਕਸਪੀਰੀਅੰਸ ਸੀ। ਮੈਨੂੰ ਲੱਗਦਾ ਦੁਨੀਆ ਦੀ ਹਰ ਐਥਨੀਸਿਟੀ ਤੋਂ, ਹਰ ਬੈਕਗਰਾਊਂਡ ਤੋਂ ਬੰਦਾ ਮਿਲਿਆ, ਬਹੁਤ ਇਨੋਵੇਟਰਸ ਮਿਲੇ। ਹੋਰ ਵੀ ਇਵੈਂਟਸ ਅਸੀਂ ਅਟੈਂਡ ਕੀਤੇ, ਕੁਛ ਕੁ ਰਿਕਾਰਡਿੰਗ ਅਲਾਊਡ ਨਹੀਂ ਸੀ, ਬਟ ਓਵਰਆਲ ਇਹ ਸਾਡਾ ਐਕਸਪੀਰੀਅੰਸ ਸੀ। ਤਾਂ ਹੁਣ ਉੱਥੋਂ ਸਿੱਖਿਆ ਕੀ ਜਾਂ ਸਮਝ ਕੀ ਆਇਆ, ਮੈਂ ਉਹ ਆਪਦੇ ਟੌਪ ਫਾਈਵ ਇਨਸਾਈਟਸ ਤੁਹਾਨੂੰ ਦੱਸਦਾ, ਤਾਂ ਜੋ ਜੇ ਤੁਸੀਂ ਨਹੀਂ ਵਿਜ਼ਿਟ ਕਰ ਪਾਏ ਤਾਂ ਘੱਟੋ ਘੱਟ ਤੁਸੀਂ ਇੱਥੇ ਬੈਠੇ ਤੁਹਾਨੂੰ ਪਤਾ ਜ਼ਰੂਰ ਹੋਵੇ ਕਿ ਦੁਨੀਆ 'ਤੇ ਕੀ ਹੋ ਰਿਹਾ। ਮੇਰੀ ਪਹਿਲੀ ਇਨਸਾਈਟ ਕੀ ਹੈ ਕਿ A I tools ਦੀ ਜਗ੍ਹਾ ਹੁਣ A I agents 'ਤੇ ਕੰਮ ਹੋ ਰਿਹਾ। A I tools ਕਿਵੇਂ ਆ? ਜਿਵੇਂ ਚੈਟ ਜੀ ਪੀ ਟੀ ਆਪਣਾ ਇੱਕ A I tool ਹੈ ਨਾ, ਹੋਰ ਕਈ ਟੂਲ ਨੇ, ਮਿਡ ਜਰਨੀ ਟੂਲ ਹੈ, ਪਰ ਹੁਣ ਲੋਕ A I agents ਨੂੰ ਤਵੱਜੋ ਦੇ ਰਹੇ ਹੈ ਤਾਂ ਜੋ ਆਟੋਮੇਸ਼ਨ ਦਾ ਵਰਕ ਫਲੋ ਕਮ ਹੋਵੇ, ਕਿ ਹੁਣ ਸਿਰਫ ਇਹ ਨਹੀਂ ਕਿ ਮੈਂ ਇੱਕ ਟੂਲ 'ਤੇ ਪ੍ਰੋਮਪਟ ਪਾਇਆ ਅਤੇ ਮੈਂ ਆਨਸਰ ਲੈ ਲਿਆ ਅਤੇ ਮੇਰੀ ਕੰਮ ਖਤਮ। ਲੋਕ ਇਹ ਐਕਸਪੈਕਟ ਕਰ ਰਹੇ ਨੇ ਕਿ A I ਸਾਡਾ ਐਂਡ ਟੂ ਐਂਡ ਵਰਕ ਹੈ ਜਿਹੜਾ ਉਹ ਪੂਰਾ ਖਤਮ ਕਰੇ। ਉਹ ਭਾਵੇਂ ਮੈਂ ਸੇਲਸ ਮੈਨੇਜਮੈਂਟ ਹੋ ਗਈ, ਮੈਂ ਲੀਡ ਨੂੰ ਕਨਵਰਜ਼ਨ ਹੋ ਗਈ, ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਨੇ, ਰਾਈਟ, ਮੇਰੀ ਬਿਲਿੰਗ ਹੋ ਗਈ, ਰਾਈਟ, ਇਹਨਾਂ ਚੀਜ਼ਾਂ ਦਾ A I ਧਿਆਨ ਦੇ। ਇਸ ਚੀਜ਼ ਨੂੰ ਲੈ ਕੇ ਮੈਨੂੰ ਬਹੁਤ ਲੋਕ ਸੀਰੀਅਸ ਲੱਗੇ।
ਉਸ ਤੋਂ ਬਾਅਦ ਜਿਹੜੀ ਮੈਨੂੰ ਦੂਸਰੀ ਚੀਜ਼ ਰਿਅਲਾਈਜ਼ ਹੋਈ, ਉਹ ਇਹ ਹੋਈ ਕਿ ਸ਼ਾਇਦ ਹੁਣ ਰੀਅਲ ਪ੍ਰੋਬਲਮਸ ਦਾ ਟਾਈਮ ਹੈ ਸੋਲਵ ਕਰਨ ਦਾ। ਤਾਂ ਹੁਣ ਬਿਜ਼ਨਸਿਸ ਜਾਂ ਇਨੋਵੇਟਰਸ ਜਾਂ ਟੌਪ ਵੀਸੀਜ਼, ਇਨਵੈਸਟਮੈਂਟ ਬੈਂਕਰਸ, ਉਹ ਇੰਟਰਸਟਿਡ ਨਹੀਂ ਆ ਤੁਹਾਡਾ ਫੈਂਸੀ ਡੈਮੋ ਦੇਖਣ 'ਚ। ਉਹ ਜ਼ਿਆਦਾ ਇੰਟਰਸਟਿਡ ਹੈ ਕਿ ਤੁਸੀਂ ਕੀ ਰੀਅਲ ਪ੍ਰੋਬਲਮ ਸੋਲਵ ਕਰਦੇ ਹੋ। ਹੁਣ ਉਹ ਕੋਈ ਉਹਨਾਂ ਨੂੰ ਤੁਸੀਂ ਫੋਟੋ ਜਨਰੇਟ ਕਰਾ ਦੋਗੇ, ਫੋਟੋ ਤੋਂ ਵੀਡੀਓ ਬਣਾ ਦੋਗੇ, ਉਹ ਇਸ ਚੀਜ਼ ਨੂੰ ਦੇਖ ਕੇ ਐਕਸਾਈਟਿਡ ਨਹੀਂ ਹੁੰਦੇ। ਉਹ ਇਹ ਕਹਿੰਦੇ ਕਿ ਤੁਸੀਂ ਕੀ ਸਾਡੀ ਰੀਅਲ ਪ੍ਰੋਬਲਮ ਨੂੰ ਸੋਲਵ ਕਰੋਗੇ। ਉਹ ਬਿਲਿੰਗ ਦੀ ਵੀ ਹੋ ਸਕਦੀ ਹੈ, ਸੀ ਆਰ ਐਮ ਦੀ ਵੀ ਹੋ ਸਕਦੀ ਹੈ, ਕੋਈ ਆਟੋਮੇਟਿਡ ਸਪੋਰਟ ਵੀ ਹੋ ਸਕਦੀ ਹੈ। ਤੀਸਰੀ ਚੀਜ਼ ਜਿਹੜੀ ਮੈਂ ਰਿਅਲਾਈਜ਼ ਕੀਤੀ ਕਿ ਜਿਹੜੀਆਂ ਹਾਈਲੀ ਰੈਗੂਲੇਟਿਡ ਇੰਡਸਟਰੀਜ਼ ਹੁੰਦੀਆਂ ਨੇ, ਭਾਵੇਂ ਉਹ ਐਵੀਏਸ਼ਨ ਹੋ ਗਈ, ਹੈਲਥ ਕੇਅਰ ਹੋ ਗਈ, ਫਾਈਨਾਂਸ ਹੋ ਗਈ, ਜਿਹਦੇ 'ਚ ਆਪਣੇ ਬੰਦੇ ਕਹਿੰਦੇ ਆ ਕਿ ਯਾਰ ਏ ਆਈ ਇਹਦੇ 'ਚ ਗਲਤੀਆਂ ਕਰੂ, ਉਹਨਾਂ 'ਚ ਏ ਆਈ ਇੰਪਲੀਮੈਂਟੇਸ਼ਨ ਦੀ ਗੱਲ ਚੱਲ ਰਹੀ ਹੈ, ਰਾਈਟ? ਅਤੇ ਉਹ ਕਿਵੇਂ ਕੀਤਾ ਜਾਊਗਾ, ਕਿਵੇਂ ਉਹ ਸਿਕਿਉਰਲੀ ਅਡੈਪਟ ਹੋਊਗਾ ਅਤੇ ਕਿਵੇਂ ਉਹਦੇ 'ਚ ਹਿਊਮਨ ਦੀ ਜਿਹੜੀ ਮੈਨੂਅਲੀ ਇੰਟਰਵੈਂਸ਼ਨ ਨਾਲ ਗਲਤੀਆਂ ਹੁੰਦੀਆਂ ਨੇ ਉਹਨਾਂ ਨੂੰ ਘਟਾਇਆ ਜਾ ਸਕਦਾ, ਕਿਵੇਂ ਉਹ ਡਿਲੇ ਘਟਾ ਸਕਦੇ ਨੇ ਅਤੇ ਕੋਸਟ ਘਟਾ ਸਕਦੇ ਨੇ, ਉਹਦੇ 'ਤੇ ਬਹੁਤ ਜ਼ਿਆਦਾ ਗੱਲ ਹੋ ਰਹੀ ਹੈ। ਚੌਥੀ ਚੀਜ਼ ਮੈਂ ਰਿਅਲਾਈਜ਼ ਕੀਤੀ ਕਿ ਹਰ ਬੰਦੇ ਦੀ ਡਿਫਰੈਂਟ ਅਪਰੋਚ ਹੈ। ਸੋਲੋ ਐਂਟਰਪ੍ਰਨਰ, ਜਿਹੜਾ ਕੋਈ ਇਕੱਲਾ ਬੰਦਾ ਆਉਂਦਾ, ਉਹਨੂੰ ਸਪੀਡ ਅਤੇ ਸਿੰਪਲੀਸਿਟੀ ਚਾਹੀਦੀ ਹੈ, ਪਰ ਜੇ ਕੋਈ S M E, small medium scale enterprise, ਕੋਈ ਛੋਟੀ ਕੰਪਨੀ ਆਉਂਦੀ ਹੈ, ਉਹਨੂੰ ਜ਼ਿਆਦਾ ਕਲਾਇੰਟਸ ਅਤੇ ਘੱਟ ਐਰਰਸ ਚਾਹੀਦੇ ਆ। ਐਂਟਰਪ੍ਰਾਈਜ਼ ਨੂੰ ਆਪਟੀਮਾਈਜੇਸ਼ਨ, ਮਤਲਬ ਵੱਡੀਆਂ ਕੰਪਨੀ ਨੂੰ ਆਪਟੀਮਾਈਜੇਸ਼ਨ ਚਾਹੀਦੀ ਹੈ ਕਿ ਯਾਰ ਤੁਸੀਂ ਸਾਡੀ ਵਰਕਫੋਰਸ ਆਪਟੀਮਾਈਜ਼ ਕਰ ਦਿਓ, ਸਾਡੀ ਲੀਡ ਜਨਰੇਸ਼ਨ ਆਪਟੀਮਾਈਜ਼ ਕਰ ਦਿਓ, ਰਾਈਟ? ਐਂਡ ਜਿਹੜੀ ਗੌਰਮੈਂਟ ਹੈ ਉਹਨਾਂ ਨੂੰ ਨੈਸ਼ਨਲ ਲੈਵਲ 'ਤੇ ਇੰਪਲੀਮੈਂਟੇਸ਼ਨ ਚਾਹੀਦੀ ਹੈ। ਤਾਂ ਹਰ ਬੰਦੇ ਦੀ ਡਿਫਰੈਂਟ ਮੰਗ ਸੀ ਜਿਹੜੀ ਅਸੀਂ ਉੱਥੇ ਐਨਾਲਾਈਜ਼ ਕੀਤੀ। ਅਤੇ ਲਾਸਟ ਥਿੰਗ is ਕਿ combination of A I and robotics, ਤਾਂ ਮਸ਼ੀਨਸ ਜਿਹੜੀਆਂ ਏ ਆਈ ਨਾਲ ਰਨ ਹੋਣਗੀਆਂ, ਏ ਆਈ ਏਜੰਟਸ ਨਾਲ ਚੱਲਣਗੀਆਂ, ਉਹ ਬਹੁਤ ਵੱਡਾ ਫਿਊਚਰ ਹੈ ਜਿਹੜਾ ਸਾਨੂੰ ਉੱਥੇ ਪੋਟੈਂਸ਼ੀਅਲ ਦੇਖਿਆ। ਤਾਂ ਇਹ ਤਾਂ ਸੀ ਮੇਰੀ ਅੰਡਰਸਟੈਂਡਿੰਗ, ਮੇਰੇ ਵੱਲੋਂ ਤੁਹਾਨੂੰ ਇੱਕ ਉੱਥੋਂ ਦਾ ਇੱਕ ਛੋਟਾ ਜਿਹਾ ਟੂਰ। ਇਹਦੇ 'ਤੇ ਮੈਂ ਡਿਟੇਲਡ ਵੀਡੀਓਜ਼ ਵੀ ਅੱਗੇ ਲੈ ਕੇ ਆਉਂਦਾ ਰਹੂੰਗਾ। ਜੇ ਤੁਹਾਨੂੰ ਲੱਗਦਾ ਮੈਨੂੰ ਏ ਆਈ 'ਤੇ ਵੀਡੀਓਜ਼ ਬਣਾਉਣੀਆਂ ਚਾਹੀਦੀਆਂ ਨੇ, ਜ਼ਰੂਰ ਥੱਲੇ ਕਮੈਂਟ ਕਰਿਓ। ਅਸੀਂ ਤਾਂ ਨਹੀਂ ਬਣਾਉਂਦੇ ਕਿਉਂਕਿ ਟੈਕਨੀਕਲ ਆਡੀਅੰਸ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਪਰ ਤੁਸੀਂ ਸਾਨੂੰ ਜ਼ਰੂਰ ਦੱਸਿਓ। ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਕਿਵੇਂ ਲੱਗੀ ਵੀਡੀਓਜ਼ ਦੱਸਿਓ ਜ਼ਰੂਰ। ਸਵਾਲ ਆਪਦੇ ਕਮੈਂਟਸ ਤੁਸੀਂ ਨੀਚੇ ਪਾ ਸਕਦੇ ਹੋ। ਅਸੀਂ ਤੁਹਾਨੂੰ ਇਹਦੇ 'ਤੇ ਹੋਰ ਅਪਡੇਟ ਕਰਦੇ ਰਹਾਂਗੇ। ਤਦ ਤੱਕ ਲਈ this is Jagdeep signing off. ਚੜ੍ਹਦੀ ਕਲਾ।